ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ। ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ।
ਥੋੜਾ ਪਾਇਆ ਮਾਲ ਵਿੱਚ। ਤੁਸੀਂ ਵੀ ਪਾਓ ਮਾਰੇ, ਗੱਲਾਂ ਮਾਰੀ ਜਾਂਦੇ ਹੋ। ਹਾਂ।
ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ। ਸੋਈ ਰਾਮਦਾਸ ਗੁਰ ਬਲ ਪਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani ਦਾ ਫਰਮਾਨ ਹੈਗਾ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਗੁਰੂ ਪਾਤਸ਼ਾਹ ਦੀ ਖਾਲਸਾ ਪੰਥ ਦੇ ਬੜੀ ਕਿਰਪਾ ਸੀ। ਜਦੋਂ ਪਹਿਲਾਂ ਸਮਿਆਂ ਦੇ ਵਿੱਚ ਲੋਕਾਂ ਨੇ ਜਾਤ, ਵਰਣ, ਛੂਤ ਛਾਤ ਤੇ ਹੋਰ ਕਈ ਤਰੀਕਿਆਂ ਦੇ ਨਾਲ ਮਨੁੱਖਤਾ ਨੂੰ ਆਪਸ ਦੇ ਵਿੱਚ ਵੰਡਿਆ ਹੋਇਆ ਸੀ। ਲੋਕ ਇੱਕ ਥਾਂ ਤੇ ਨਾ ਬਹਿ ਸਕਦੇ ਸੀ, ਨਾ ਕੁਛ ਛਕ ਸਕਦੇ ਸੀ ਤੇ ਨਾ ਇਸ਼ਨਾਨ ਕਰ ਸਕਦੇ। ਗੁਰੂ ਸਾਹਿਬ ਨੇ ਇਹ ਭੇਦਭਾਵ ਵਿਤਕਰੇ ਦੂਰ ਕਰਨ ਦੇ ਲਈ ਜਿੱਥੇ ਪਹਿਲਾਂ ਪੰਗਤ, ਪਾਤਸ਼ਾਹ ਸੰਗਤ, ਬਾਉਲੀ ਸਾਹਿਬ ਬਣਾਏ, ਉੱਥੇ ਗੁਰੂ ਪਾਤਸ਼ਾਹ ਨੇ ਸਰੋਵਰ ਵੀ ਬਣਾਏ। ਤੇ ਉਹਨਾਂ ਸਰੋਵਰਾਂ ਦੇ ਵਿੱਚ ਜਿੱਥੇ ਅਸੀਂ ਇਸ਼ਨਾਨ ਕਰਕੇ ਆਪਣੇ ਤਨ ਨੂੰ ਅਰੋਗ ਰੱਖਦੇ ਹਾਂ, ਉੱਥੇ ਉਹਦਾ ਮਹੱਤਵ ਇਹ ਵੀ ਆ ਵੀ ਸਾਡੇ ਅੰਦਰ ਕਿਸੇ ਦੇ ਪ੍ਰਤੀ ਨਫ਼ਰਤ, ਵਿਤਕਰਾ, ਭੇਦਭਾਵ ਨਹੀਂ ਆ। ਅਸੀਂ ਇੱਕੋ ਥਾਂ ਤੋਂ ਇਸ਼ਨਾਨ ਕਰਕੇ ਦੱਸਦੇ ਹਾਂ ਵੀ ਅਸੀਂ ਸਾਰੇ ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ, ਅਸੀਂ ਇੱਕ ਬਾਪੂ ਅਕਾਲ ਪੁਰਖ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਗੁਰੂ ਨਾਨਕ ਦੇ ਪੁੱਤ ਧੀਆਂ ਵਾਂ। ਤੋ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੋ ਸੱਚੇ ਪਾਤਸ਼ਾਹ ਜੀ ਦਾ ਬਣਾਇਆ ਹੋਇਆ ਮਹਾਨ ਤੇ ਪਾਵਨ ਤਖਤ ਆ, ਇਸ ਤਖਤ ਸਾਹਿਬ ਦੇ ਨਾਲ ਹੀ ਜੋ ਸਰੋਵਰ ਆ, ਜਿੱਥੋਂ ਇਸ਼ਨਾਨ ਕਰਕੇ ਸੰਗਤਾਂ ਫਿਰ ਪਾਤਸ਼ਾਹ ਦੇ ਦਰਸ਼ਨ ਕਰਨ ਜਾਂਦੀਆਂ। ਇਸ ਮੁਬਾਰਕ ਸਰੋਵਰ ਦੀ ਅੱਜ ਜਿਹੜੀ ਕਾਰ ਸੇਵਾ ਵਾ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਤੇ ਪੂਰਨ ਤੌਰ ਦੇ ਉੱਤੇ ਸਹਿਯੋਗ ਕਰਦਿਆਂ ਹੋਇਆਂ ਸ਼੍ਰੀਮਾਨ ਪੰਥ ਰਤਨ ਸੰਤ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਦਿੱਲੀ ਵਾਲੇ, ਉਹਨਾਂ ਤੋਂ ਵਰੋਸਾਏ ਹੋਏ ਮਹਾਂਪੁਰਸ਼ ਸੰਤ ਬਾਬਾ ਬਚਨ ਸਿੰਘ ਜੀ ਕਾਰ ਸੇਵਾ ਵਾਲੀ ਜਿਹੜੀ ਸਾਡੀ ਮਹਾਨ ਸੰਪਰਦਾ, ਉਹਨਾਂ ਦੇ ਵੱਲੋਂ ਅੱਜ ਖਾਲਸਾ ਪੰਥ ਦੇ ਸਹਿਯੋਗ ਦੇ ਨਾਲ ਇਹ ਕਾਰ ਸੇਵਾ ਜਿਹੜੀ ਆ ਆਰੰਭ ਕੀਤੀ ਗਈ ਆ। ਤੇ ਆਪਾਂ ਸਭ ਜਾਣਦੇ ਹੀ ਆ ਵੀ ਸੰਗਤਾਂ ਦੇ ਵਿੱਚ ਸੇਵਾ ਨੂੰ ਲੈ ਕੇ ਬੜਾ ਉਤਸ਼ਾਹ ਹੁੰਦਾ, ਕਿਉਂਕਿ ਹਰ ਸਿੱਖ ਇਹ ਮੰਨਦਾ ਵਾ ਵੀ ਭਾਗਾਂ ਵਾਲਿਆਂ ਨੂੰ ਸੇਵਾ ਨਸੀਬ ਹੁੰਦੀ ਆ। ਤੋ ਅੱਜ ਇਹ ਸੇਵਾ ਆਰੰਭ ਹੋਈ ਆ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਸਦਕਾ, ਔਰ ਬਹੁਤ ਛੇਤੀ ਸੰਗਤ ਨੇ ਇਹ ਸੇਵਾ ਨੂੰ ਸੰਪੂਰਨ ਕਰਕੇ ਇਹ ਜਿਹੜਾ ਸਰੋਵਰ ਆ ਇਹਦੇ ਵਿੱਚ ਫੇਰ ਤੋਂ ਜਲ ਜਿਹੜਾ ਵਾ ਭਰ ਕੇ ਸੰਗਤਾਂ ਇੱਥੋਂ ਇਸ਼ਨਾਨ ਕਰਨਗੀਆਂ ਤੇ ਆਨੰਦ ਮਾਣਨਗੀਆਂ। ਮੈਂ ਸਮੁੱਚੀ ਕੌਮ ਨੂੰ ਤੇ ਸੰਗਤ ਨੂੰ ਅਪੀਲ ਕਰਦਾ, ਖਾਸ ਕਰਕੇ ਇਲਾਕੇ ਦੀ ਸੰਗਤ ਨੂੰ, ਕਿ ਉਹ ਇਸ ਸੇਵਾ ਦੇ ਵਿੱਚ ਆਣ ਕੇ ਆਪਣਾ ਯੋਗਦਾਨ ਜ਼ਰੂਰ ਪਾਉਣ, ਕਿਉਂਕਿ ਸਾਡਾ ਇਹ ਸਿਧਾਂਤ ਹੈਗਾ ਬਿਨ ਸੇਵਾ ਧ੍ਰਿਗ ਹੱਥ ਪੈਰ ਹੋਰ ਨਿਹਫਲ ਕਰਨੇ। ਸੇਵਾ ਤੋਂ ਬਿਨਾਂ ਤੇ ਹੱਥ ਪੈਰ ਵੀ ਧ੍ਰਿਗ ਆ, ਹੱਥ ਪੈਰ ਤਾਂ ਹੀ ਸ਼ੋਭਨੀਕ ਆ ਜੇ ਆਪਾਂ ਸੇਵਾ ਕਰੀਏ। ਤੋ ਇਸ ਸੇਵਾ ਦਾ ਅੱਜ ਕਾਰਜ ਆਰੰਭ ਹੋਇਆ, ਸੰਗਤਾਂ ਨੂੰ ਵੱਧ ਚੜ੍ਹ ਕੇ ਇਹਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ। ਬਾਕੀ ਅੱਜ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਿਆਈ ਪੁਰਬ ਵੀ ਆ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਜਦੋਂ ਭਾਈ ਜੇਠਾ ਜੀ ਸਾਨੂੰ ਲਾਹੌਰ ਮਾਤਾ ਪਿਤਾ ਚੜ੍ਹਾਈ ਕਰ ਗਏ ਸੀ ਤੇ ਕਿਸੇ ਨੇ ਬਾਂਹ ਨਹੀਂ ਸੀ ਫੜੀ, ਉਸ ਵੇਲੇ ਉਹਨਾਂ ਦੇ ਨਾਨੀ ਜੀ ਉਹਨਾਂ ਨੂੰ ਬਾਸਰਕੇ ਲੈ ਆਏ। ਇੱਥੋਂ ਦੇ ਗੁਰੂ ਅਮਰਦਾਸ ਜੀ ਸੇਵਾ ਚੱਲਦੀ ਸੀ ਗੋਇੰਦਵਾਲ ਸਾਹਿਬ, ਉੱਥੇ ਸੇਵਾ ਕਰਨੀ। ਔਰ ਗੁਰੂ ਨਾਨਕ ਦੇ ਘਰ ਨੂੰ ਕਿਹਾ ਜਾਂਦਾ ਨਿਮਾਣਿਆਂ ਦਾ ਮਾਣ, ਨਿਤਾਣਿਆਂ ਦਾ ਤਾਣ, ਨਿਓਟਿਆਂ ਦੀ ਓਟ। ਹਕੀਕਤ ਦੇ ਵਿੱਚ ਭਾਈ ਜੇਠਾ ਜੀ ਜਦੋਂ ਸੇਵਾ ਕਰਕੇ ਗੁਰੂ ਘਰ ਦੇ ਵਿੱਚ ਪ੍ਰਵਾਨ ਹੋਏ ਧੁਰ ਦਰਗਾਹੀ ਬਖਸ਼ਿਸ਼ ਸਦਕਾ, ਤਾਂ ਫੇਰ ਉਹ ਭਾਈ ਜੇਠਾ ਜੀ ਤੋਂ ਗੁਰੂ ਰਾਮਦਾਸ ਜੀ ਬਣੇ। ਤੇ ਜਦੋਂ ਗੁਰੂ ਰਾਮਦਾਸ ਜੀ ਬਣੇ ਤੇ ਉਹਨਾਂ ਨੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਵੇਖ ਕੇ ਜਦੋਂ ਗੁਰਿਆਈ ਤੇ ਬੈਠੇ ਹੋ ਤੇ ਉਹਨਾਂ ਨੇ ਕਿਹਾ ਸੀ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ, ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੇ ਸਭ ਸੋਗ ਸੰਤਾਪੇ। ਇਹ ਗੁਰੂ ਨਾਨਕ ਦਾ ਘਰ ਵਾ। ਇੱਥੇ ਵੇਖੋ ਦੁਨਿਆਵੀ ਤੌਰ ਤੇ ਕਹਿੰਦੇ ਸੀ ਇਹਨਾਂ ਦਾ ਕੋਈ ਮਾਈ ਬਾਪ ਹੀ ਨਹੀਂ, ਪਰ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਪਹਿਲਾਂ ਆਪਣੀ ਧੀ ਬੀਬੀ ਭਾਨੀ ਦਾ ਨਾਤਾ ਉਹਨਾਂ ਦੇ ਨਾਲ ਕੀਤਾ, ਫਿਰ ਗੁਰਿਆਈ ਵੀ ਮਿਲੀ, ਕਿਉਂਕਿ ਧੁਰ ਦਰਗਾਹੀ ਬਖਸ਼ਿਸ਼, ਉਹਨਾਂ ਦੀ ਸੇਵਾ ਤੇ ਗੁਰੂ ਦਾ ਹੁਕਮ ਮੰਨਣ ਦਾ ਜਿਹੜਾ ਉਹਨਾਂ ਅੰਦਰ ਸੰਕਲਪ ਸੀ, ਉਹਦੇ ਸਦਕਾ ਬਖਸ਼ਿਸ਼ਾਂ ਆਈਆਂ। ਮੈਂ ਸਮੁੱਚੀ ਕੌਮ ਨੂੰ ਜਿੱਥੇ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਗੁਰਤਾ ਗੱਦੀ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ, ਉੱਥੇ ਰੰਗਰੇਟੇ ਗੁਰੂ ਕੇ ਬੇਟੇ ਸਦਾ ਰਹੋ ਪੰਥ ਸੰਗ ਅਮੇਟੇ, ਮਹਾਨ ਜਰਨੈਲ ਮਹਾਨ ਸ਼ਹੀਦ ਸਾਡੇ ਭਾਈ ਸਾਹਿਬ ਭਾਈ ਜੀਵਨ ਸਿੰਘ ਜੀ, ਜਿਨ੍ਹਾਂ ਨੂੰ ਭਾਈ ਜੈਤਾ ਜੀ ਦੇ ਨਾਮ ਨਾਲ ਵੀ ਯਾਦ ਕੀਤਾ ਜਾਂਦਾ, ਜਿਹੜੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਮੁਬਾਰਕ ਸ਼ੀਸ਼ ਦਿੱਲੀ ਦੇ ਚਾਂਦਨੀ ਚੌਂਕ ਤੋਂ ਅਨੰਦਪੁਰ ਸਾਹਿਬ ਲੈ ਕੇ ਆਏ ਸੀ। ਅੱਜ ਉਹਨਾਂ ਦਾ ਵੀ ਜਨਮ ਦਿਹਾੜਾ ਵਾ, ਉਹਦੀ ਵੀ ਮੈਂ ਸਮੁੱਚੀ ਕੌਮ ਨੂੰ ਵਧਾਈ ਦਿੰਦਾ ਵਾਂ। ਸਤਿਗੁਰੂ ਜੀ ਕਿਰਪਾ ਕਰਨ ਅਸੀਂ ਗੁਰੂ ਦੇ ਦਿੱਤੇ ਹੋਏ ਰਸਤੇ ਦੇ ਉੱਤੇ ਤੁਰੀਏ, ਆਪਸ ਦੇ ਵਿੱਚ ਪ੍ਰੇਮ ਪਿਆਰ ਮੁਹੱਬਤ ਦੇ ਨਾਲ ਰਹੀਏ ਜੀ। ਵਾਹਿਗੁਰੂ ਜੀ ਕਾ ਖਾਲਸਾ।